ਲੈ ਵੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਇੱਕ ਐਸੀ ਜਗ੍ਹਾ ਤੇ ਜਿੱਥੇ ਕਿ ਜਿਹੜੇ ਲੋਕ ਸ਼ਰਾਬ ਦੇ ਪਿਲਾਕੜ ਨੇ ਜਾਂ ਕਿਸੇ ਵੀ ਨਸ਼ੇ ਨੂੰ ਯੂਜ਼ ਕਰਦੇ ਨੇ, ਉਹ ਇਸ ਜਗ੍ਹਾ ਦੇ ਉੱਤੇ ਆ ਕੇ ਨਸ਼ਾ ਛੱਡ ਜਾਂਦੇ ਨੇ। ਕਿੰਨਾ ਕੁ ਸੱਚ ਹੈ, ਉਹਦੇ ਬਾਰੇ ਦੱਸਦੇ ਹਾਂ ਤੁਹਾਨੂੰ, ਕਿਉਂਕਿ ਦੋਸਤੋ, ਅਸੀਂ ਇੱਥੇ ਜਦੋਂ ਪਹੁੰਚੇ ਤਾਂ ਸਾਨੂੰ ਇੱਥੇ ਵੀਡੀਓ ਬਣਾਉਣ ਤੋਂ ਮਨ੍ਹਾ ਕਰ ਦਿੱਤਾ ਗਿਆ ਸੀ, ਪਰ ਅਸੀਂ ਬਹੁਤ ਸਾਰੇ ਲੋਕਾਂ ਤੋਂ ਪੁੱਛਿਆ ਵੀ ਅਤੇ ਅਸੀਂ ਜਿਨ੍ਹਾਂ ਨਾਲ ਗਏ ਸੀ ਉਹਨਾਂ ਦੇ ਵਿੱਚੋਂ ਕਾਫੀ ਲੋਕ ਸ਼ਰਾਬ ਪੀਣੀ ਜ਼ਰੂਰ ਛੱਡ ਗਏ ਸੀਗੇ। ਅਤੇ ਬਾਕੀ ਦੋਸਤੋ, ਇੱਥੇ ਵੀਡੀਓ ਬਣਾਉਣ ਦੀ ਮਨਾਹੀ ਸੀ। ਇਹ ਜਿਹੜੀ ਅਸੀਂ ਵੀਡੀਓ ਬਣਾਈ ਹੈ, ਇਹ ਚੋਰੀਓਂ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ। ਅਸੀਂ ਲੋਕਾਂ ਨਾਲ ਗੱਲਬਾਤ ਜ਼ਰੂਰ ਕੀਤੀ ਸੀ, ਉਹਨਾਂ ਨੇ ਦੱਸਿਆ ਵੀ ਸਾਨੂੰ ਇੱਥੋਂ ਆ ਕੇ ਫਰਕ ਇਹ ਪਿਆ ਕਿ ਵੀ ਸਾਡਾ ਹੁਣ ਸ਼ਰਾਬ ਪੀਣ ਨੂੰ ਮਨ ਨਹੀਂ ਕਰਦਾ। ਬਾਕੀ ਇਹ ਰੱਬ ਜਾਣਦਾ ਉਹਨਾਂ ਕੀ ਉਹ ਸੱਚ ਦੱਸਦੇ ਨੇ ਜਾਂ ਝੂਠ ਹੈ। ਇਹ ਜਿਹੜੀ ਜਗ੍ਹਾ ਹੈਗੀ ਇਹ ਦੋਸਤੋ, Rajsthan ਦੇ ਵਿੱਚ ਪੈਂਦੇ Ajmer ਦੇ ਵਿੱਚ ਇੱਕ Rajgarh ਹੈ, ਜੋ ਕਿ ਪਹਾੜੀਆਂ ਦੇ ਵਿੱਚ ਪੈਂਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਆਨੰਦਮਇਕ ਇੱਥੋਂ ਦਾ ਮੌਸਮ ਹੈ। ਦੂਰ ਦੂਰ ਤੱਕ ਪਹਾੜੀਆਂ ਹੀ ਪਹਾੜੀਆਂ ਨੇ, ਕੱਚੀਆਂ ਪਹਾੜੀਆਂ ਬਹੁਤ ਜ਼ਿਆਦਾ ਨੇ। ਇਹ Rajsthan ਦੇ ਟਿੱਬੇ ਨੇ ਜਿਹੜੇ, ਇਹ ਤੁਹਾਨੂੰ ਦਿਖਾਉਣੇ ਆ Rajsthan ਦੇ ਟਿੱਬੇ। ਇਹ ਟੱਪ ਕੇ ਫਿਰ ਇਹ ਜਿਹੜੀ ਲੋਕੇਸ਼ਨ ਆਉਂਦੀ ਹੈ, ਜ਼ਿਲ੍ਹਾ Ajmer ਦੇ ਵਿੱਚ ਪੈਂਦਾ Rajgarh. ਦੋਸਤੋ, ਇੱਕ ਵਾਰ ਜਾ ਕੇ ਜ਼ਰੂਰ ਦੇਖੋ, ਜਿਹੜੇ ਲੋਕ ਸ਼ਰਾਬ ਪੀਂਦੇ ਨੇ, ਹੋ ਸਕਦਾ ਕਿਸੇ ਦਾ ਭਲਾ ਹੋ ਜੇ, ਬਾਕੀ ਉਸ ਪਰਮਾਤਮਾ ਨੂੰ ਪਤਾ।